ਪਾਣੀ ਤਾਂ ਖਾਣੀ।
ਜੈ ਬਾਬਾ ਲਾਲ ਦੀ। ਜੈ ਹੋ ਬਾਬਾ ਲਾਲ ਜੀ। ਝੋਲੀਆਂ ਭਰਨ ਵਾਲਿਆਂ ਦੇ ਝੋਲੀਆਂ ਭਰ ਭਰ ਭਰ।
ਨਾਰੀਅਲ ਅੱਗੇ ਲੱਗੇ ਕਰਨ। ਆਹ ਲੱਗਾ ਕਿ ਥੱਲੇ? ਇੱਥੇ ਆ, ਇੱਥੇ ਆ।
ਜਿੰਨਾ ਲੈਣਾ ਸਾਈਡ ਤੇ ਹੋਈ ਜਾਓ।
आज हमारी ये 25वीं पैदल शोभा यात्रा जो मोहनिया माता मंदिर से चलकर श्री दरबार श्री ध्यानपुर धाम की तरफ जा रही है, आज महाराज जी का 20 तारीख को 671वां जन्मदिन बहुत धूमधाम से ध्यानपुर में मनाया जा रहा है। उसी के उपलक्ष्य में ये यात्रा जो 25 साल से लगातार चल रही है, आज 25वीं शोभा यात्रा बटाला से चल के श्री ध्यानपुर धाम जा रही है। आप इस यात्रा में समूह देख सकते हैं, समूह। मैं सेवा की गिनती तो कर सकता हूँ, 1, 2, 5, 1000, पर आप हजारों की गिनती नहीं कर सकते। आज नगरवासियों में इतना उत्साह है इस यात्रा के लिए कि आप पूछो मत। एक तो बाबा जी की कृपा, मौसम खुला हुआ है, और दूसरा मैं महाराज जी की तरफ से समूह बटाला वासियों का और समूह संगत का तहे दिल से धन्यवाद देता हूँ। जय श्री बाबा लाल जी।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਵੀ ਤੁਹਾਡੇ ਕੈਮਰੇ ਰਾਹੀਂ ਰੂਬਰੂ ਹੋ ਪਾ ਰਹੇ ਆ, ਉੱਥੇ ਹਰ ਵਾਸੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ। ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੀ ਅਰਜੈਂਟ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ, ਉਹਨਾਂ ਦੀ ਹਾਜ਼ਰੀ ਵੀ ਲਾਣ ਆਏ ਆ ਜੀ। ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ, ਬਾਬਾ ਜੀ ਦੇ ਜਿਹੜੇ ਸ਼ਰਧਾਲੂ ਨੇ, ਬਾਬਾ ਜੀ ਦੀ ਜਿੰਨੀ ਸੰਗਤ ਹੈ, ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ। ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ, ਜਿਸ ਵੀ ਕਿਰਤ ਕਮਾਈ ਦੇ ਵਿੱਚੋਂ ਲੰਗਰ ਲੱਗੇ ਨੇ, ਪਰਮਾਤਮਾ ਉਹਨਾਂ ਦੀ ਝੋਲੀ ਹੋਰ ਭਰਨ, ਉਹਨਾਂ ਨੂੰ ਹੋਰ ਵਾਧੇ ਪਾਉਣ, ਇਸੇ ਤਰ੍ਹਾਂ ਜਿਹੜਾ ਲੰਗਰ ਲਾਉਂਦੇ ਰਹਿਣ। ਔਰ ਬਟਾਲੇ ਦੇ ਵਿੱਚ ਇੱਕ ਮਾਹੌਲ ਜਿਹੜਾ ਵਾ ਪੂਰਾ ਫੈਸਟੀਵਲ ਦਾ ਬਣਿਆ ਦਾ ਵਾ, ਬਹੁਤ ਜ਼ਿਆਦਾ ਸੰਗਤ ਹੈ। ਔਰ ਨੰਦੀ ਮਹਾਰਾਜ ਜੀ ਬਾਬਾ ਜੀ ਨਾਲ ਵੀ ਉਹਨਾਂ ਦੇ ਵੀ ਦਰਸ਼ਨ ਹੋਏ ਨੇ, ਉਹ ਵੀ ਦੱਸ ਰਹੇ ਸੀ ਕਿ ਸਾਨੂੰ 2 ਦਿਨ ਪਹਿਲਾਂ ਇਦਾਂ ਸੀ ਜਿੱਦਾਂ ਮੌਸਮ ਠੰਡਾ ਹੋਣਾ ਵਾ, ਬਾਰਿਸ਼ ਹੋ ਸਕਦੀ ਹੈ, ਪਰ ਅੱਜ ਧੁੱਪ ਪਈ ਹੈ ਔਰ ਇਹ ਵੀ ਮਹਾਰਾਜ ਦੀ ਕਿਰਪਾ ਵਾ। ਹਾਂ ਵੀ ਕੋਈ ਵੀ ਜਿੰਨੇ ਵੀ ਸ਼ਰਧਾਲੂ ਨੇ, ਜਿੰਨੀ ਵੀ ਸੰਗਤ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਪਾ ਰਹੀ। ਔਰ ਇਸੇ ਕੈਮਰੇ ਦੇ ਉੱਤੇ ਮੈਂ ਤੁਹਾਡੇ ਮੀਡੀਆ ਵਾਲੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਨ ਦੀਆਂ। ਧੰਨਵਾਦ ਜੀ। ਜੈ ਸ੍ਰੀ ਬਾਬਾ ਲਾਲ ਜੀ।
बाबा लाल दयाल महाराज की जय। आज बाबा लाल जी के 671वें जन्मदिन पर सब बटाला वासियों को बहुत बहुत बधाई है, बहुत बहुत बधाई है, बहुत बहुत बधाई है। बोल सतगुरु बाबा लाल दयाल महाराज की जय।
ਨਾਮ ਜੀ ਤੁਹਾਡਾ?
ਨੇਹਾ ਕੋਹਲੀ।
ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਜੀ ਦੀ?
ਇੱਧਰੋਂ ਸਾਡੇ ਨਹਿਰੂ ਗੇਟ ਤੋਂ 25ਵੀਂ ਸ਼ੋਭਾ ਯਾਤਰਾ ਜਾ ਰਹੀ ਹੈ। ਬਾਬਾ ਲਾਲ ਜੀ ਦਾ 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਬਹੁਤ ਪਿਆਰ ਹੈ ਸੰਗਤਾਂ ਵਿੱਚ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਧੂਮਧਾਮ ਦੇ ਨਾਲ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਲਾਲ ਜੀ ਦੀ ਇਸ ਤਰ੍ਹਾਂ ਯਾਤਰਾ ਨਿਕਲਦੀ ਹੈ। ਔਰ ਸੰਗਤਾਂ 'ਚ ਇੰਨਾ ਜ਼ਿਆਦਾ ਪ੍ਰੇਮ, ਉਤਸ਼ਾਹ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਬਾਬਾ ਲਾਲ ਜੀ ਦੀ ਇੰਨੀ ਕੁ ਉਹਨਾਂ ਦੀ ਕਿਰਪਾ ਹੈ ਕਿ ਸਭ ਦੀਆਂ ਝੋਲੀਆਂ ਭਰਦੇ ਹੈ, ਸਭ ਨੂੰ ਲਾਲ ਮਿਲਦੇ ਹੈ ਔਰ ਸਭ ਨੂੰ ਦਾ ਆਸ਼ੀਰਵਾਦ ਹੈ। ਔਰ ਬਾਬਾ ਲਾਲ ਜੀ ਦੀ ਇੰਨੀ ਕਿਰਪਾ ਹੈ ਕਿ ਉਹਨਾਂ ਦਾ ਆਸ਼ੀਰਵਾਦ ਦੇ ਨਾਲ ਅਸੀਂ ਇੰਨਾ ਕੇ ਜਾ ਰਹੇ ਹਾਂ, ਉਹਨਾਂ ਦੇ ਆਸ਼ੀਰਵਾਦ ਬਿਨਾਂ ਅਸੀਂ ਪੈਦਲ ਨਹੀਂ ਜਾ ਸਕਦੇ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਹਿੱਸੇ ਦਾ ਯੋਗਦਾਨ ਪਾਓ, ਉਹਨਾਂ ਸ਼ਰਧਾ ਦੇ ਨਾਲ ਆਓ, ਬਹੁਤ ਅੱਛਾ ਤੁਹਾਨੂੰ ਸਾਰਿਆਂ ਨੂੰ ਇੰਨਾ ਅੱਛਾ ਫੀਲ ਹੋਏਗਾ, ਇੰਨੀ ਪੋਜ਼ਿਟਿਵਿਟੀ ਵਾਈਬ ਆਉਂਦੀ ਹੈ। ਤੁਸੀਂ ਸ਼ਰਧਾ ਦੇ ਨਾਲ ਪੈਦਲ ਯਾਤਰਾ ਤੇ ਜਾਂਦੇ ਹਾਂ, ਸਾਨੂੰ ਬਹੁਤ ਅੱਛੀ ਵਾਈਬ ਮਿਲਦੀ ਹੈ।
ਅੱਜ ਰਾਤ ਨੂੰ ਵੀ ਪ੍ਰੋਗਰਾਮ ਹੋ ਰਿਹਾ?
ਜੀ, ਅੱਜ ਰਾਤ ਨੂੰ ਨਵਿਸ਼ ਲਵ ਜੀ ਦਾ ਅੰਮ੍ਰਿਤਸਰ ਤੋਂ ਰਾਤ ਨੂੰ ਪ੍ਰੋਗਰਾਮ ਹੋ ਰਿਹਾ। ਅਸੀਂ ਸੰਗਤ ਜੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੀ ਸੰਗਤ ਉੱਧਰ ਪਹੁੰਚੇ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਲਏ। ਜੈ ਜੈ ਸ਼੍ਰੀ ਬਾਬਾ ਲਾਲ ਜੀ, ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਮਹਾਰਾਜ ਕੀ ਜੈ।
ਕੋਮਲ ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਲਾਲ ਜੀ ਦੀ?
ਬਾਬਾ ਲਾਲ ਜੀ ਦੀ ਬਹੁਤ ਸਾਰੀ ਕਿਰਪਾ ਹੈ ਤੇ ਯਾਤਰਾ ਤੇ 25ਵੀਂ ਯਾਤਰਾ ਜਾ ਰਹੀ ਹੈ। 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਬਾਬਾ ਲਾਲ ਜੀ ਦੇ ਧਿਆਨਪੁਰ ਦੇ ਵਿੱਚ। ਅੱਜ ਇੱਕ ਵੱਡੀ ਦੂਜ ਹੈਗੀ ਹੈ ਤੇ ਸਾਰੇ ਮਤਲਬ ਕਿ ਜਾ ਰਹੇ ਨੇ ਬਾਬਾ ਲਾਲ ਜੀ ਦੇ ਨਾਲ।
ਕਿੱਦਾਂ ਦੇਖਦੇ ਹੋ ਕਿ ਮੌਸਮ ਵੀ ਜਿਹੜਾ ਵਧੀਆ ਹੋ ਗਿਆ, ਪੈਦਲ ਤੁਰਿਆ ਨਹੀਂ ਜਾਂਦਾ, ਪਰ ਬਾਬਾ ਜੀ ਦੀ ਕਿਰਪਾ ਨਾਲ ਨਹੀਂ
ਨਹਿਰੂ ਗੇਟ ਤੋਂ ਲੈ ਕੇ ਤੇ ਧਿਆਨਪੁਰ ਤੱਕ ਜਾ ਰਹੀ ਹੈ ਤੇ ਪੈਦਲ ਹੀ ਜਾ ਰਹੀ ਹੈ।
ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਹੈਗਾ?
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਕਿਤੇ ਬਹੁਤ ਜ਼ਿਆਦਾ।
ਨਾਲ ਚੱਲਦੀ ਜਾਣ ਡੇ, ਢੋਲ ਵੱਜਣ ਡੇ ਨੇ, ਸਭ ਕੁਝ ਹੋਣ ਡਿਆ। ਇਹ ਸਾਰੀ ਉਹਨਾਂ ਦੀ ਕਿਰਪਾ ਨਾਲ ਹੈ ਜੀ।
ਕਿ ਮਤਲਬ ਕਿ ਮਨ ਦੇ ਵਿੱਚ ਹੋ ਰਿਹਾ ਕਿ ਬਸ ਜਾਣਾ, ਬਹੁਤ ਚਾਅ, ਜਿਸ ਤਰ੍ਹਾਂ ਬਹੁਤ ਜ਼ਿਆਦਾ ਚਾਅ।
ਹਰ ਸਾਲ ਉਡੀਕ ਕਰਦੇ ਰਹਿੰਦੇ ਫਿਰ?
ਹਰ ਸਾਲ, ਜਦੋਂ ਮਤਲਬ ਕਿ ਜਿਉਂ ਜਿਉਂ ਟਾਈਮ ਪਾਸ ਆਂਦਾ ਹੈ, ਤਿਉਂ ਤਿਉਂ ਮਤਲਬ ਕਿ ਉਤਸ਼ਾਹ ਹੁੰਦਾ ਹੈ, ਜਾਣਾ ਹੈ, ਜਾਣਾ ਹੈ।
ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਹੋ?
ਹਾਂਜੀ, ਮੈਂ ਆਪਣੇ ਪਰਿਵਾਰ।